ਚੱਲ ਠੀਕ ਆ ਬਾਬਾ, ਮਾਰ ਲਿਓ ਗੇੜਾ।
ਹਾਂ ਸ਼ੇਰਾ ਜਿਉਂਦਾ ਵਸਦਾ। ਹਾਂ ਹਾਂ ਜ਼ਰੂਰ ਆਵਾਂਗੇ।
ਤੁਸੀਂ ਵੀ ਮਾਰੀ ਮਾਰ ਲਿਓ ਗੇੜਾ।
ਹਾਂ ਬਾਈ, ਠੀਕ ਹੈ, ਜ਼ਰੂਰ ਮਾਰਾਂਗੇ ਆਪਾਂ।
ਓਕੇ ਬਾਈ।
ਹਾਂਜੀ ਹਾਂਜੀ, ਗੇੜਾ ਜ਼ਰੂਰ।
ਠੀਕ ਆ ਬਈ, ਨਹੀਂ ਕਹਿਣਾ।
ਨਾ ਮੂੰਹ ਚੱਕ ਕੇ ਹਰ ਇੱਕ ਨੂੰ ਕਹਿ ਦਿੰਦਾ ਆ ਜਾ ਆ ਜਾ, ਜਦੋਂ ਆ ਗਿਆ ਫਿਰ ਪਤਾ ਲੱਗੂ, ਖਰਚੇ ਤਾਂ ਆਪਦੇ ਨਹੀਂ ਤੁਰਦੇ।
ਉਹ ਫੇਰ ਕੀ ਹੁੰਦਾ, ਇੰਨਾ ਕੁ ਤਾਂ ਕਰਨਾ ਹੀ ਪੈਂਦਾਗਾ, ਕੁਛ ਨਹੀਂ ਹੁੰਦਾ, ਕੋਈ ਨਾ।
ਫਿਰ ਪਤਾ ਲੱਗੂ ਜਦੋਂ ਆ ਕੇ ਬਹਿ ਗਿਆ।
ਬਾਪੂ ਕਿੱਧਰ ਚੱਲਿਆ?
ਓ ਯਾਰ ਛੋਟੇ ਕੋਲੇ ਚੱਲਿਆ, ਜਿੱਦੇ ਆਉਂਦਾ ਕਹਦਾ ਤਾਂ ਮੇਰੇ ਕੋਲੇ ਆਉਂਦਾ ਨਹੀਂ।
ਕੰਮ ਕੌਣ ਕਰੂ?
ਓ ਯਾਰ ਕੰਮ ਕਰ ਲਾ ਪੁੱਤ ਯਾਰ, ਬਥੇਰਾ ਕਰ ਲਿਆ ਮੈਂ ਯਾਰ।
ਤੜਕੀ ਦਾੜੀ ਰੰਗਣ ਬਹਿ ਨਾ ਭੋਲਾ, ਸ਼ਰਮ ਕਰ ਲਾ।
ਦਾੜੀ ਹਜੇ ਮੇਰੀ ਉਮਰ ਹੀ ਕੀ ਆ ਪੁੱਤ ਯਾਰ, ਦਾੜੀ ਮ- ਇੱਕ ਅੱਧਾ ਵਾਲ ਟਾਮਾ ਡੱਲਾ ਚਿੱਟਾ ਆਉਂਦਾ, ਮਾੜੀ ਮਾੜੀ ਕਾਲੀ ਕੀਤੀ ਆ ਯਾਰ।
ਆਹੋ, ਕੰਮ ਦਾ ਮਾਰਾ ਲੰਘ ਚੱਲਿਆ।
ਲੈ ਦੇਖ ਲਾ ਹੁਣ ਕੌਣ ਗੇਟ ਭੰਨੀ ਜਾਂਦਾ, ਅੰਦਰ ਵੜਿਆ ਬੈਠਾ।
ਜਾਨਾ ਜਾਨਾ, ਇੱਕ ਮਿੰਟ, ਕਿਉਂ ਗਰਮ ਹੋਈ ਜਾਂਦੀ ਆ?
ਦੇਖ ਲਾ ਜਾ ਕੇ।
ਉਹ ਬਾਬਾ ਜੀ ਆਇਆ। ਬਾਬਾ ਜੀ ਸਤਿ ਸ੍ਰੀ ਅਕਾਲ।
ਓ ਸਤਿ ਸ੍ਰੀ ਅਕਾਲ ਸ਼ੇਰਾ, ਕਿਵੇਂ ਆ?
ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਕਿਵੇਂ ਆ?
ਆਜੋ ਆਜੋ ਆਜੋ, ਲੰਘਿਓ ਲੰਘਿਓ।
ਆ ਗਿਆ। ਹੋਰ ਘਰ ਪਰਿਵਾਰ ਠੀਕ ਆ ਸਾਰੇ?
ਪੂਰੇ ਵਧੀਆ, ਤੁਸੀਂ ਸੁਣਾਓ?
ਲੈ ਲੱਗ ਗਿਆ ਰੋਡਾ।
ਕੁਛ ਕਿਹਾ ਭਾਈ?
ਨਾ ਬਾਬਾ, ਸਤਿ ਸ੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਭਾਈ, ਜਿਉਂਦੀ ਵਸਦੀ ਰਹੇ। ਹੋਰ ਭਾਈ, ਹੋਰ ਭਾਈ ਕੁੜੀਏ ਕਿਵੇਂ ਆ? ਠੀਕ ਆ ਭਾਈ?
ਬਹਿ ਜਾਓ ਬਾਬਾ ਜੀ, ਬਹਿ ਜਾਓ।
ਮਰ ਗਿਆ ਭਾਈ, ਸਫ਼ਰ ਬੜੀ ਦੂਰ ਦਾ ਸੀ। ਹਾਏ ਹਾਏ, ਆ ਜਾ ਬਹਿ ਜਾ ਛੋਟਿਆ।
ਹੋਰ ਬਾਬਾ, ਰਾਹ 'ਚ ਕੋਈ ਡਿੱਕਾ ਤਾਂ ਨਹੀਂ ਆਇਆ?
ਸ਼ੇਰਾ ਬੜਾ ਲੰਬਾ ਸਫ਼ਰ ਆ, ਮਸਾਂ ਪਹੁੰਚਾਂਗਾ, ਮਰ ਗਿਆ ਭਾਈ।
ਲਿਆ ਸਿੰਦਰੇ ਘੁੱਟ ਚਾਹ ਲਿਆ।
ਲੈ ਸ਼ੇਰਾ, ਤੂੰ ਕਿੱਦੇ ਦਾ ਕਹਿੰਦਾ ਸੀ ਆਉਂਦਾ ਨਹੀਂ ਆਉਂਦਾ ਨਹੀਂ, ਮੈਂ ਬੈਗ ਭਰ ਲਿਆਂਦਾ, ਲੈ ਹੁਣ ਇੱਥੇ ਹੀ ਰਹੂੰਗਾ ਤੇਰੇ ਕੋਲੇ।
ਬਸ ਠੀਕ ਆ ਬਾਬਾ।
ਹਾਂ ਭਾਈ।
ਆਉਂਦਾ ਨਹੀਂ ਆਉਂਦਾ ਨਹੀਂ, ਹੁਣ ਪਾ ਲਾ ਜੱਫੇ।
ਲੈ ਆ ਗਈ ਚਾਹ ਵੀ।
ਲਿਆ ਭਾਈ।
ਮੇਰੀ ਜਾਨ ਤੋਂ ਬੇਇੱਜ਼ਤੀ ਕਰ।
ਕੁਛ ਕਿਹਾ ਭਾਈ?
ਨਾ ਨਾ ਬਾਬਾ, ਕੁਛ ਨਹੀਂ ਕਿਹਾ।
ਹੋਰ ਬਾਬਾ ਸੁਣਾ ਕੋਈ ਗੱਲ।
ਲੈ ਸ਼ੇਰਾ ਭਾਈ, ਬੜੀ ਗਰਮੀ ਹੋ ਗਈ।
ਇਹ ਤਾਂ ਹੈ।
ਦੇਖ ਲੈ ਠੰਡ ਕੇਰਾਂ ਇੰਨੀਆਂ ਠੰਡਾਂ ਪੈਂਦੀਆਂ ਸੀ, ਤੇ ਮੇਰੇ ਯਾਦ ਆ ਕੇਰਾਂ ਪੋਹ ਮਾਘ ਦੇ ਦਿਨ ਭਾਈ, ਠੰਡ ਕਹੇ ਤੇਰਾ ਦੇਣਾ ਕੀ ਆ।
ਅੱਛਾ।
ਤੇ ਮੈਂ ਤੇ ਤੇਰਾ ਬਾਬਾ ਬੈਠੇ, ਜਿਉਂ ਹੀ ਤੇਰਾ ਬਾਬਾ ਕੁਛ ਬੋਲਿਆ ਤੇ ਮੂੰਹ ਚੋਂ ਗੱਲ ਜੰਮ ਗਈ।
ਹਾਂ, ਲੈ
ਇੰਨੀ ਠੰਡ ਪੈਂਦੀ ਸੀ ਯਾਰ, ਬਾਹਲੀ ਠੰਡ ਭਾਵਾ, ਮੌਸਮ ਜ਼ਮਾਨਾ ਚੇਂਜ ਹੋ ਗਿਆ ਬੜਾ।
ਇੰਨੀ ਠੰਡ ਪੈਂਦੀ ਸੀ ਯਾਰ,
ਲੈ ਹੁਣ ਤਾਂ ਕਿੱਥੇ ਭਾਈ, ਨਾ ਗਰਮੀ ਝੱਲੀ ਜਾਂਦੀ ਆ।
ਹੁਣ ਤਾਂ ਕੋਈ ਰਿਹਾ ਨਹੀਂ ਕੰਮ। ਲੈ ਚਾਹ ਫੜ।
ਲਿਆ ਭਾਈ।
ਹੋਰ ਸ਼ੇਰਾ, ਕੰਮ ਕਾਰ ਵਧੀਆ ਚੱਲਦਾ?
ਵਧੀਆ ਬਾਬਾ, ਤੂੰ ਸੁਣਾ।
ਹਾਂ ਵਧੀਆ, ਬਸ ਜੋ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਭਾਈ।
ਹਾਂ, ਇਹ ਤਾਂ ਹੈ। ਚੱਲ ਫਿਰ ਤੂੰ ਕਰ ਆਰਾਮ, ਮੈਂ ਵੀ ਗੇੜਾ ਗੂੜਾ ਮਾਰਿਆ ਮੈਂ ਖੇਤਾਂ ਨੂੰ।
ਠੀਕ ਹੈ ਸ਼ੇਰਾ, ਬੈਗ ਮੇਰਾ ਅੰਦਰ ਰੱਖ ਦੇ ਭਾਈ।
ਹਾਂ।
ਹਾਂਜੀ, ਗੱਲ ਸੁਣਿਓ ਮੇਰੀ।
ਹਾਂ।
ਇਹ ਕਿੰਨੇ ਕੁ ਦਿਨ ਰਹੂਗਾ ਹਜੇ?
ਬਾਗ ਜੂਗਾ, ਹਲੇ ਅੱਜ ਤਾਂ ਆਇਆਗਾ।
ਤੂੰ ਤਾਂ ਮੇਰੀ ਜਾਨ ਨੂੰ ਬੀਜ ਦਿੰਨਾ ਕੰਡੇ।
ਉਹ ਕੋਈ ਨਾ ਕੋਈ ਨਾ, ਬਾਹਲੀ ਗਰਮ ਨਾ ਹੋ, ਵਗ ਜੂ, ਇੱਕ ਅੱਧਾ ਦਿਨ ਹੋਰ ਰਹੂਗਾ ਵੱਧ ਤੋਂ ਵੱਧ।
ਹੂੰ, ਕੰਮ ਤਾਂ ਆਪ ਕੋਈ ਕਰਨਾ ਨਹੀਂ, ਫੇਰ ਪਤਾ ਲੱਗੂ ਜਦੋਂ ਆਪ ਕੰਮ ਕਰਨਾ ਪਊ।
ਘਰ ਬਾਰ ਤਾਂ ਸੋਹਣਾ ਪਾਈ ਬੈਠਾ, ਕੋਠੀ ਤਾਂ ਵਧੀਆ ਪਾਈ ਆ ਭਾਈ, ਸੰਦ ਸੁੰਦ ਵੀ ਵਾਹਵਾ ਕਰ ਗਿਆ। ਇੱਕ ਉਹ ਮੇਰਾ ਸਾਲਾ ਮੇਰੇ ਵਾਲਾ ਮੇਰੇ ਮੰਗਰੀ ਪਿਆ ਰਹਿੰਦਾ। ਲੈ ਮੇਰੀ ਦਾੜੀ ਤੇ ਹੀ ਲੈ, ਭਲਾ ਦੱਸ ਕੀ ਆ ਦਾੜੀ ਮੇਰੀ? ਹੈਂ, ਮੇਰੀ ਉਮਰ ਹੋ ਗਈ ਕੋਈ ਹਜੇ ਪੰਜਾਹ ਸਾਲ ਦੀ ਉਮਰ ਹੁੰਦੀ ਹੈ।
ਆ ਜਾ ਬਈ। ਤੂੰ ਇਸੇ ਤਰ੍ਹਾਂ ਲਿਆ ਰੋਟੀ ਬਾਬੇ ਵਾਸਤੇ।
ਲਿਆ ਭਾਈ। ਹੈਂ, ਪਹਿਲੇ ਦਿਨ ਮੇਰੇ ਸਾਲੇ ਨੇ ਪਨੀਰ ਬਣਾਇਆ, ਦੂਜੇ ਦਿਨ ਗੋਭੀ ਗੋਭੀ ਬਣਾਈ ਤੇ ਅੱਜ ਇਹ ਤਾਂ ਮਿਰਚ ਤੇ ਹੀ ਆ ਗਏ। ਲਿਆ ਭਾਈ, ਪਾਣੀ ਲਿਆ ਦੇ ਸਿੰਦਰੇ। ਮਿਰਚੀ ਬੜੀ ਸੀ ਭਾਈ, ਲੈ ਭਾਈ।
ਬਾਬਾ, ਅੱਜ ਰੋਟੀ ਖਾਧੀ ਹੋਈ ਨਹੀਂ?
ਬਸ ਭਾਈ, ਅੱਜ ਨਾ ਮੈਨੂੰ ਭੁੱਖ ਜੀ ਘੱਟ ਸੀ, ਮੈਂ ਇੱਕ ਖਾ ਲਈ, ਬਹੁਤ ਆ। ਓ ਵਾਹਿਗੁਰੂ, ਆਏ ਓਏ ਸੱਚਾ ਪਾਤਸ਼ਾਹ, ਆਏ।
ਲੰਘ ਗਈ ਜਵਾਨੀ ਬਾਬਾ ਵੀ ਸੀ ਬੋਲਦਾ, ਪੀਰ ਦਾ ਜਵਾਨੀ ਵਾਲੇ ਦਿਨ ਤੋਲਦਾ। ਲੰਘ ਗਈ ਜਵਾਨੀ ਬਾਬਾ ਵੀ ਸੀ ਬੋਲਦਾ, ਪੀਰ ਦਾ ਜਵਾਨੀ ਵਾਲੇ ਦਿਨ।
ਦੇਖ ਲਾ, ਆਓ ਫਾਇਦਾ ਚੌਦਾ ਖੇਤਾਂ 'ਚ ਧੱਕੇ ਖਾਂਦਾ।
ਹੋਰ ਇਹਨੇ ਕਰਨਾ ਵੀ ਕੀ ਆ?
ਖੇਪ ਆਊ ਇਹ ਕੋਈ ਗੱਲ ਆਪਣੇ।
ਹਾਂ।
ਕੀ ਹੋ ਗਿਆ ਬਾਈ, ਸੋਚਾਂ 'ਚ ਡੁੱਬੀ ਫਿਰਦੀਆਂ?
ਇਹ ਬੁੜਾ ਜਿਹਾ ਜਾਣ ਦਾ ਨਾਂ ਹੀ ਨਹੀਂ ਲੈਂਦਾ।
ਮੈਂ ਤਾਂ ਆਪ ਇਹ ਤੋਂ ਤੰਗ ਆ।
ਇਹਦਾ ਕੁਛ ਕਰਨਾ ਪਊਗਾ।
ਮੇਰੇ ਕੋਲ ਹੈਗੀ ਆ ਇੱਕ ਸਕੀਮ।
ਕੀ ਸਕੀਮ ਆ?
ਮੈਂ ਰਾਤ ਨੂੰ ਜਦੋਂ ਇਹ ਪੈ ਗਿਆ, ਮੈਂ ਤਾਂ ਕੰਧ ਨਾਲ ਡੰਡੇ ਮਾਰੂੰਗਾ, ਤੂੰ ਚੀਕਾਂ ਤਾਂ ਉਹੀ ਪਾਈ ਜਾਣੀ ਆ ਬਸ।
ਠੀਕ ਆ।
ਹਾਂ ਹਾਂ, ਹੁਣ ਆਈਂ ਕਰਾਂਗੇ ਆਪਾਂ ਬਸ।
ਹੁਣ ਬੋਲੇਗੀ?
ਹਾਏ ਬੂ ਮਾਰਤੀ, ਨਹੀਂ ਬੋਲਦੀ।
ਦੇਖ ਲੈ।
ਨਹੀਂ ਬੋਲਦੀ, ਬਚਾਲਾ ਬਾਬਾ ਓਏ।
ਉਹ ਨਹੀਂ ਆਉਂਦਾ ਹੁਣ ਤਾਂ ਮੇਰੇ ਮੂੰਹ ਹੀ ਪਤਾ ਲੱਗੂ।
ਮਾਰਤੀ ਬਾਬਾ ਓਏ, ਬਚਾਲਾ।
ਹੁਣ ਬੋਲੇਗੀ, ਦੱਸ।
ਨਹੀਂ ਬੋਲਦੀ, ਬਸ ਕਰ।
ਓਏ ਆ ਕੀ ਹੋਈ ਜਾਂਦਾ? ਉਹ ਲੱਗਦਾ ਛਿੰਦਰ ਦੇ ਪਈ ਜਾਂਦੀਆਂ।
ਹਾਏ ਬੂ ਮਾਰਤੀ
ਹੁਣ
ਅੱਜ ਨਹੀਂ ਛਿੰਦਰ ਬਚ ਗਈ,
ਬਚਾਲਾ।
ਬੋਲੇਗੀ?
ਨਹੀਂ ਬੋਲਦੀ, ਬਚਾਲਾ ਬਾਬਾ
ਤੜਾਊਗੀ ਲੱਤ ਬਾਂਹ। ਉਹ ਗੁਰਦਿੱਤਿਆ,
ਨਾ
ਵੇ।
ਤੂੰ ਵੀ ਭੱਜ ਲੈ ਓਏ,
ਦੇਖ ਲਾ।
ਨਹੀਂ ਬੋਲਦੀ।
ਕਿਤੇ ਹੋਰ ਨਾ ਮੇਰੇ ਸ- ਇੱਥੇ ਹੀ ਲੁਕ ਜਾ, ਇੱਥੇ ਹੀ ਲੁਕ ਜਾ।
ਚੱਲ ਕੋਈ ਨਾ, ਤੈਨੂੰ ਦੱਸਦਾ ਹੁਣ ਮੈਂ, ਆ ਜਾ ਆ ਜਾ।
ਲੱਗਦਾ ਬੁੜਾ ਭੱਜ ਗਿਆ ਹੋਊਗਾ, ਦੇਖਦੇ ਆਪਾਂ ਜਾ ਕੇ।
ਆ ਜਾ, ਦੇਖਦੇ ਆ ਆਪਾਂ।
ਹਾਂ, ਕਿਉਂ ਦੇਖਿਆ, ਲੱਗਦਾ ਭੱਗ ਗਿਆ।
ਕਿਉਂ? ਮੇਰੀ ਸਕੀਮ ਵੀ ਆ ਗਈ ਨਾ ਕੰਮ।
ਹਮ। ਦੇਖ ਮੇਰੀ ਚਤੁਰਾਈ, ਸੁੱਕੇ ਸੰਗ ਲੜਾਈ, ਰੋਈ ਮੈਂ ਵੀ ਨਾ।
ਨਾ ਮੇਰਾ ਸੋਟਾ ਹੇਠ ਮਾਰਿਆ ਸੋਟਾ, ਕੁੱਟੀ ਮੈਂ ਵੀ ਨਾ।
ਨਾ ਮੇਰਾ ਗੁਰਦਿੱਤਾ ਨਾਲ ਮੰਜੇ ਤੇ ਸੁੱਤਾ ਗਿਆ ਮੈਂ ਵੀ ਨਾ।
ਹੈਂ?